ਸ਼੍ਰੀ ਅਨੰਦਪੁਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਸਰਦਾਰ ਅਵਤਾਰ ਸਿੰਘ ਨਗਲਾ ਸਾਡੇ ਕੋਲ ਪਹੁੰਚੇ ਨੇ। ਗੱਲ ਕਰਦੇ ਹਾਂ ਸਿਆਸਤ ਦੀ। ਸਿਆਸੀ ਜਿਹੜੀਆਂ ਪਾਰਟੀਆਂ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ ਵੱਡੇ ਪੱਧਰ ਤੇ ਸਰਗਰਮ ਹੋ ਚੁੱਕੀਆਂ ਹਨ। ਪਿੰਡਾਂ ਦੇ ਵਿੱਚ ਆਮ ਸਪੋਰਟਰ ਘੁੰਮ ਰਹੇ ਹਨ ਤੇ ਆਪਣੀ ਆਪਣੀ ਪਾਰਟੀ ਦੀ ਗੱਲ ਕਰਦੇ ਨੇ। ਸਰਦਾਰ ਅਵਤਾਰ ਸਿੰਘ ਨਗਲਾ ਆਜ਼ਾਦ ਉਮੀਦਵਾਰ ਨੇ, ਇਹਨੇ ਇਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਇਹ ਕਿਹੜੇ ਮੁੱਦਿਆਂ ਨੂੰ ਲੈ ਕੇ ਅ- ਵੋਟਰਾਂ ਨੂੰ ਵੋਟਾਂ ਮੰਗ ਦੇਣ ਲਈ ਕਹਿੰਦੇ ਹਨ। ਨਗਲਾ ਸਾਹਿਬ ਜੀ, ਤੁਹਾਡਾ ਸਵਾਗਤ ਹੈ ਜੀ।
ਸਵਾਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਲਾ ਸਾਹਿਬ ਜੀ, ਪਿੰਡਾਂ ਦੇ ਵਿੱਚ ਤੁਸੀਂ ਵਿਧਾਨ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਦੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਮਿਲਦੇ ਆ ਜੀ, ਕੀ ਉਹਨਾਂ ਨੂੰ ਵਿਸ਼ਵਾਸ 'ਚ ਲੈਣ ਲਈ ਤੁਸੀਂ ਕੀ ਕੀ ਉਹਨਾਂ ਨਾਲ ਵਾਅਦੇ ਕਰਦੇ ਤੇ ਕਿਆ ਤੁਹਾਡਾ ਮੈਨੀਫੈਸਟੋ ਵਿੱਚ ਹੈਗਾ ਵੀ ਉਹ ਲੋਕ ਤੁਹਾਨੂੰ ਵੋਟ ਵੀ ਪਾਉਣ ਤੇ ਸਪੋਰਟ ਵੀ ਕਰਨ?
ਜੋ ਸਾਡਾ ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਮੁੜ ਉੱਠੀ ਆਵਾਜ਼ ਕਰਤਾਰਪੁਰ ਮਾਡਲ ਦੇ ਅਨੁਸਾਰ ਆਓ ਸਿਰਜੀਏ ਨਵਾਂ ਪੰਜਾਬ ਦੇ ਹੌਕੇ ਦੇ ਰਾਹੀਂ ਅਸੀਂ ਅਪੀਲ ਕਰ ਰਹੇ ਹਾਂ। ਆਪ ਦੇ ਚੈਨਲ ਦੇ ਮਾਧਿਅਮ ਰਾਹੀਂ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਬਾਕੀ ਪਾਰਟੀਆਂ ਦੇ ਵੀ ਲੀਡਰ ਜਾ ਰਹੇ ਆ, ਜਿਹਦੇ ਵਿੱਚ ਦੇਖਿਆ ਜਾ ਰਿਹਾ ਜੋ ਬੀਜੇਪੀ ਦੇ ਲੀਡਰਾਂ ਦਾ ਕੀ ਹਾਲ ਹੋ ਰਿਹਾ ਔਰ ਕਾਂਗਰਸ ਦੇ ਲੀਡਰਾਂ ਦਾ ਕੀ ਹਾਲ ਹੈ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਕੀ ਹਾਲ ਹੈ, ਜਿਹਦੇ ਵਿੱਚ ਜਨਤਾ ਪਿਛਲੀਆਂ ਪਾਰਟੀਆਂ ਦੀ ਸਰਕਾਰਾਂ, ਅਕਾਲੀ, ਬੀਜੇਪੀ, ਕਾਂਗਰਸ ਦੀ ਸਰਕਾਰਾਂ ਵੇਲੇ ਜੋ ਸਤਾਏ ਗਏ, ਜੋ ਉਹਨਾਂ ਤੇ ਲੁੱਟ ਖਸੁੱਟ ਹੋਈ ਹੈ, ਉਹਦੇ ਲਈ ਉਹ ਕਸੂਰਵਾਰ ਸਿੱਧਾ ਠਹਿਰਾ ਰਹੇ ਹਨ। ਜਨਤਾ ਨੇ ਮਨ ਬਣਾ ਲਿਆ ਸੀ ਕਿ ਅਸੀਂ ਹੁਣ ਤੀਜਾ ਬਦਲ ਲੈ ਕੇ ਆਉਣਾ ਹੈ। ਜਨਤਾ ਨੇ ਮਨ ਬਣਾ ਕੇ ਤੀਜਾ ਜੋ ਬਦਲ ਆਮ ਆਦਮੀ ਪਾਰਟੀ ਦੀ ਬਹੁਮਤ ਦਿੱਤਾ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਜਿਹਨੂੰ ਦੋ ਸਾਲ ਤੋਂ ਵੀ ਉੱਪਰ ਸਮਾਂ ਬੀਤ ਚੁੱਕਿਆ, ਪਰ ਇਹ ਪਿਛਲੀਆਂ ਸਰਕਾਰਾਂ ਨਾਲੋਂ ਵੀ ਜਿਹੜੀ ਮਾੜੀ ਸਰਕਾਰ ਨਿਕਲੀ ਹੈ, ਜੋ ਸਾਡੇ ਕਿਸਾਨਾਂ ਦੇ ਨਾਲ ਉਹਨਾਂ ਦੀਆਂ ਜ਼ਮੀਨਾਂ ਗੈਰ ਕਾਨੂੰਨੀ ਢੰਗ ਨਾਲ ਅਕਵਾਇਰ ਕਰਕੇ ਅੱਗੇ ਰਸੂਖਵਾਨ ਲੋਕਾਂ ਨੂੰ ਹਾਊਸਿੰਗ ਪ੍ਰੋਜੈਕਟਾਂ ਦੇ ਵਿੱਚ land mafia, mining mafia, housing project ਦੇ ਨਾਲ ਮਿਲ ਕੇ ਕਿਵੇਂ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਸਸਤੇ ਭਾਅ ਹੜੱਪਿਆ ਗਿਆ।
ਇਸੇ ਤਰ੍ਹਾਂ ਜੋ ਪੰਚਾਇਤੀ ਜ਼ਮੀਨਾਂ ਗੈਰ ਕਾਨੂੰਨੀ ਢੰਗ ਨਾਲ ਜਿਹੜੀਆਂ ਵੇਚੀਆਂ ਗਈਆਂ, ਉਹਨਾਂ ਦੇ ਵਿੱਚ ਜਿਹੜਾ ਵਨ ਥਰਡ ਹਿੱਸਾ ਅਨੁਸੂਚਿਤ ਜਾਤੀ ਲਈ ਰਿਜ਼ਰਵ ਜ਼ਮੀਨ ਹੈ, ਉਹ ਵੀ ਵੇਚੀਆਂ ਗਈਆਂ, ਜਿਹਦੇ ਵਿੱਚ ਭੂਮੀ ਸੁਧਾਰ ਐਕਟ ਜੋ ਹੈ ਉਹਦੇ ਵਿੱਚ ਸਾਬਕਾ ਜੋ ਮੁੱਖ ਮੰਤਰੀ ਥੋੜ੍ਹੇ ਦਿਨ ਵਾਸਤੇ ਬਣੇ ਸੀ ਚਰਨਜੀਤ ਸਿੰਘ ਚੰਨੀ, ਉਹਨਾਂ ਵੱਲੋਂ ਉਸ ਐਕਟ ਨੂੰ ਲਾਗੂ ਕਰਨ ਵਾਸਤੇ ਆਦੇਸ਼ ਜਾਰੀ ਕੀਤਾ ਸੀ ਤੇ ਉਹ ਅਗਲੇ ਦਿਨ ਰਾਤੋਂ ਰਾਤ ਉਸ ਨੂੰ ਜਿਹੜਾ ਹੈ ਰੱਦ ਕਰ ਦਿੱਤਾ ਗਿਆ, ਕਿਉਂਕਿ ਉਹ ਭੂਮੀ ਸੁਧਾਰ ਐਕਟ ਦੇ ਵਿੱਚ ਜੋ ਸਤਾਰਾਂ ਏਕੜ ਤੋਂ ਵੱਧ ਜ਼ਮੀਨ ਜਿਹੜੀ ਹੈ ਉਹ ਨਹੀਂ ਖਰੀਦ ਸਕਦਾ, ਕਿਉਂਕਿ ਇਸ ਦੇ ਵਿੱਚ ਅਕਾਲੀ ਦਲ ਬੀਜੇਪੀ ਦੇ ਜਿਹੜੇ ਲੀਡਰਾਂ ਨੇ ਗਲਤ ਢੰਗ ਨਾਲ ਹਜ਼ਾਰ ਹਜ਼ਾਰ ਏਕੜ ਦੇ ਕਰੀਬ ਜ਼ਮੀਨਾਂ ਬਣਾਈਆਂ ਹੋਈਆਂ। ਉਹਦੇ ਲਈ ਇਹ ਜਿਹੜਾ ਚੰਨੀ ਸਾਹਿਬ ਨੂੰ ਰੱਦ ਕਰਨਾ ਪਿਆ ਉਹਨਾਂ ਦੇ ਦਬਾਅ ਕਾਰਨ, ਪ੍ਰੈਸ਼ਰ ਕਾਰਨ। ਦੂਜਾ, ਜਿਹੜੇ ਪੰਜ ਪੰਜ ਮਰਲੇ ਦੇ ਪਲਾਟ ਗਰੀਬਾਂ ਲਈ ਅਲਾਟਮੈਂਟ ਹੋਣੇ ਸੀ, ਉਹਦੇ ਲਈ ਨੋਟੀਫਿਕੇਸ਼ਨ ਜਾਰੀ ਹੋ ਗਿਆ, ਪਰ ਕਿਤੇ ਵੀ ਉਹਦੇ ਤੇ ਅਮਲ ਨਹੀਂ ਕੀਤਾ ਜਾ ਰਿਹਾ। ਜਿਹਦੇ ਵਿੱਚ ਹੁਣ ਜਿਹੜੀ ਇਹ ਲੋਕ ਸਭਾ ਦੀ ਚੋਣ ਦੇ ਲਈ, ਜਿਵੇਂ ਕਿ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਲਈ ਕੌਮੀ ਇਨਸਾਫ ਮੋਰਚਾ ਵਾਈ ਪੀ ਐਸ ਚੌਕ ਤੇ ਲੱਗਿਆ ਹੋਇਆ, ਰਿਜ਼ਰਵੇਸ਼ਨ ਚੋਰ ਮੋਰਚਾ ਫੜੋ ਜਿਹੜਾ ਮੋਰਚਾ ਉਹ ਵੀ ਸੱਤ ਦੀਆਂ ਲਾਈਟਾਂ ਤੇ ਲੱਗਿਆ ਹੋਇਆ, ਤੇ ਦੋ ਮੋਰਚੇ ਜਿਹੜੇ ਅੰਮ੍ਰਿਤਸਰ ਵਿਖੇ ਲੱਗੇ ਹੋਏ ਸੀ। ਇੱਕ ਮੋਰਚਾ ਭਾਈ ਸਾਹਿਬ ਭਾਈ ਬਲਦੇਵ ਸਿੰਘ ਜੀ ਵਡਾਲਾ ਵੱਲੋਂ ਜੋ ਤਿੰਨ ਸੌ ਅਠਾਈ ਸਰੂਪ ਚੋਰੀ ਹੋ ਗਏ ਸੀ ਬਰਗਾੜੀ ਕਾਂਡ ਦੇ ਵਿੱਚ, ਜਿਹੜੇ ਸੰਘਰਸ਼ ਕਰਦੇ ਸਮੇਂ ਨੌਜਵਾਨਾਂ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ, ਉਹਦੇ ਇਨਸਾਫ ਲਈ ਉਹ ਉੱਥੇ ਮੋਰਚਾ ਲਾਈ ਬੈਠੇ ਆ ਚਾਰ ਸਾਲ ਤੋਂ। ਜੋ ਅੰਮ੍ਰਿਤਪਾਲ ਜੋ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ ਗਿਆ, ਉਹਨਾਂ ਦੇ ਵੱਲੋਂ ਵੀ ਅੰਮ੍ਰਿਤਸਰ ਵਿਖੇ ਧਰਨਾ ਲਾਇਆ ਗਿਆ ਸੀ, ਜੋ ਹੁਣ ਉਹ ਵੀ ਆਜ਼ਾਦ ਤੌਰ ਤੇ ਖਡੂਰ ਸਾਹਿਬ ਤੋਂ ਜਿਹੜੀ ਲੋਕ ਸਭਾ ਦੀ ਚੋਣ ਮੈਦਾਨ ਦੇ ਵਿੱਚ ਆ ਗਏ ਹਨ, ਜਿਹਦੇ ਵਿੱਚ ਭਾਈ ਸਾਹਿਬ ਭਾਈ ਬਲਦੇਵ ਸਿੰਘ ਵਡਾਲਾ ਜੀ ਨੇ ਉੱਥੇ ਆਪਣਾ ਕੈਂਡੀਡੇਟ ਨਹੀਂ ਐਲਾਨਿਆ। ਉਹ ਅੰਮ੍ਰਿਤਪਾਲ ਦੀ ਸਪੋਰਟ ਦੇ ਵਿੱਚ ਉਹਨਾਂ ਨੇ ਵੀਡੀਓ ਵਾਇਰਲ ਵੀ ਕੀਤੀ ਹੈ, ਬਿਆਨ ਦਿੱਤਾ। ਤੇ ਇਸੇ ਤਰ੍ਹਾਂ ਦਾਸ ਨੂੰ ਇੱਕ ਅਪ੍ਰੈਲ ਤੋਂ ਦੋ ਹਜ਼ਾਰ ਚੌਵੀ ਤੋਂ ਸ੍ਰੀ ਅਨੰਦਪੁਰ ਸਾਹਿਬ ਤੋਂ ਅਰਦਾਸ ਕਰਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਹਲਕਾ ਲੋਕ ਸਭਾ ਤੋਂ ਸ੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਐਲਾਨਿਆ ਗਿਆ, ਜੋ ਅਸੀਂ ਹੁਣ ਪਿੰਡਾਂ ਦੇ ਵਿੱਚ ਜਾ ਕੇ ਵੋਟਾਂ ਦੇ ਲਈ ਅਪੀਲ ਕਰ ਰਹੇ ਹਾਂ ਤੇ ਉਹਨਾਂ ਦੀਆਂ ਜੋ ਸਮੱਸਿਆਵਾਂ ਪਿੰਡਾਂ ਦੀਆਂ, ਜਿਵੇਂ ਕਿ ਸਾਡੀ ਨੌਜਵਾਨੀ ਪੜ੍ਹੀ ਲਿਖੀ ਬੇਰੁਜ਼ਗਾਰ ਹੈ ਤੇ ਐਜੂਕੇਸ਼ਨ ਦਾ ਕੋਈ ਸੁਚੱਜਾ ਢੰਗ ਨਹੀਂ, ਉਹਦੇ ਲਈ। ਦੂਜਾ ਜਿਹੜੀ ਮਜ਼ਦੂਰੀ ਲਈ ਸਮਾਂ ਨਿਸ਼ਚਿਤ ਕਰਨ ਵਾਸਤੇ, ਜਿਵੇਂ ਕਿ ਅੱਠ ਘੰਟੇ ਦੀ ਡਿਊਟੀ ਦੇ ਥਾਂ ਬਾਰਾਂ ਬਾਰਾਂ ਘੰਟੇ ਕੰਮ ਲਿਆ ਜਾਂਦਾ ਹੈ। ਇਹੋ ਜਿਹੀ ਜਿਹੜੀਆਂ ਮੰਗਾਂ ਪਿੰਡਾਂ ਦੇ ਵਿੱਚ, ਜਿਵੇਂ ਕਿਸਾਨ ਵੀਰਾਂ ਦੇ ਲਈ ਜੋ ਡੁਪਲੀਕੇਟ ਬੀਜ ਤਿਆਰ ਹੋ ਰਹੇ ਹੈ, ਡੁਪਲੀਕੇਟ ਦਵਾਈਆਂ ਜਿਹੜੀਆਂ ਫਰਮਾਂ ਬਣਦੀਆਂ ਜੋ ਬੀਜ ਵਾਲੀ, ਸਪਰੇਅ ਵਾਲੀਆਂ, ਉਹਨਾਂ ਦੇ ਵਿੱਚ ਇਹਨਾਂ ਲੀਡਰਾਂ ਦੇ ਸ਼ੇਅਰ ਹੋਣ ਕਰਕੇ ਉਹਨਾਂ ਦੇ ਵਿੱਚ ਅਸਲ ਜਿਹੜੀ ਹੈ ਆਪਣਾ ਜੋ ਦਵਾਈਆਂ ਦੇ ਵਿੱਚ, ਬੀਜਾਂ ਦੇ ਵਿੱਚ ਹੇਰਾਫੇਰੀ ਹੁੰਦੀ ਹੈ, ਉਹ ਮੁੜ ਕੇ ਕਿਸਾਨਾਂ ਨੂੰ ਨੁਕਸਾਨ ਹੁੰਦਾ। ਇਸੇ ਤਰ੍ਹਾਂ ਖਾਣ ਪੀਣ ਵਾਲੀਆਂ ਜਿੰਨੀਆਂ ਵਸਤਾਂ ਹਨ, ਉਹਨਾਂ ਦੇ ਵਿੱਚ ਵੀ ਇਹਨਾਂ ਦੇ ਸ਼ੇਅਰ ਹੈ। ਜਿਵੇਂ ਕੋਈ ਫੈਕਟਰੀਆਂ, ਇੰਡਸਟਰੀਆਂ ਜੋ ਪੰਜਾਬ ਦੇ ਵਿੱਚ ਲਾਉਣਾ ਚਾਹੁੰਦੇ ਆ, ਉਹਨਾਂ ਦੇ ਵਿੱਚ ਜਿਹੜੇ ਹੈ ਇਹ ਪਹਿਲਾਂ ਹੀ ਉਹਨਾਂ ਨੂੰ ਉਦਯੋਗ ਲਾਉਣ ਤੋਂ ਆਪਣੇ ਸ਼ੇਅਰ ਆਪਣੇ ਹਿੱਸੇ ਵਿੱਚ ਰੱਖ ਲੈਂਦੇ ਆ। ਇਸ ਕਰਕੇ ਜਿੰਨੀ ਵੀ ਇੰਡਸਟਰੀ ਹੈ ਇੱਥੋਂ ਭੱਜ ਚੁੱਕੀ ਹੈ, ਕੋਈ ਬੰਦ ਪਈ ਹੈ, ਨਵੇਂ ਪ੍ਰੋਜੈਕਟ ਲਾਉਣ ਵਾਸਤੇ ਆ ਨਹੀਂ ਰਹੇ, ਕਿਉਂਕਿ ਇਹ ਕੇਵਲ ਤੇ ਕੇਵਲ ਜਿਹੜੀ ਸਿਆਸੀ ਲੀਡਰ ਹੈ, ਇਹ ਸਿਰਫ ਆਪਣੇ ਨਿੱਜੀ ਸਵਾਰਥਾਂ ਲਈ, ਆਪਣੇ ਬੱਚਿਆਂ ਦੇ ਲਈ ਕੇਵਲ ਤੇ ਕੇਵਲ ਸਾਡੀ ਜਿਹੜੀ ਜਨਤਾ ਦੀ ਵੋਟ ਨੂੰ ਲੈ ਕੇ ਵੇਚਣਾ, ਇੱਕ ਦੂਜੇ ਦੇ ਦਲ ਬਦਲ ਕੇ ਮੋਟੀਆਂ ਰਕਮਾਂ ਉੱਤੇ ਹਾਸਲ ਕਰਕੇ ਇਹ ਸ਼ੁਰੂ ਤੋਂ ਚੱਲਿਆ ਆ ਰਿਹਾ ਤੇ ਹੁਣ ਵੀ ਚੱਲ ਰਿਹਾ ਹੈ। ਦੇਖ ਹੀ ਰਹੇ ਹਾਂ ਵੀ ਅੱਜ ਆਮ ਆਦਮੀ ਪਾਰਟੀ ਦੇ ਬੀਜੇਪੀ 'ਚ ਜਾ ਰਹੇ ਹੈ। ਮੌਜੂਦਾ ਸਰਕਾਰ ਦੇ ਅਕਾਲੀ ਬੀਜੇਪੀ ਸਰਕਾਰ ਦੇ ਕਾਂਗਰਸ ਦੇ ਵੇਲੇ ਜਿਹੜੇ ਵੱਡੇ ਵੱਡੇ ਘਪਲੇ ਹੋਏ ਆ, ਜਿਵੇਂ ਕਿ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਉਹ ਵੀ ਬੀਜੇਪੀ ਦੇ ਵਿੱਚ ਚਲੇ ਗਏ। ਅੱਜ ਉਹਨਾਂ ਦੀ ਪਤਨੀ ਜੋ ਮਹਾਰਾਣੀ ਪ੍ਰਨੀਤ ਕੌਰ ਹੈ, ਉਹ ਵੀ ਕਾਂਗਰਸ ਪਾਰਟੀ ਛੱਡ ਕੇ ਬੀਜੇਪੀ ਦੇ ਵਿੱਚ ਪਟਿਆਲਾ ਲੋਕ ਸਭਾ ਹਲਕੇ ਤੋਂ ਚੋਣ ਲੜ ਰਹੇ ਹੈ। ਇਸੇ ਤਰ੍ਹਾਂ ਬਾਕੀ ਦਲ ਬਦਲੂ ਵੀ, ਜਿਵੇਂ ਕਿ ਪਹਿਲਾਂ ਬੀਐਸਪੀ ਦਾ ਜਿਹੜਾ ਸਮਝੌਤਾ ਸੀ ਅਕਾਲੀ ਦਲ ਬਾਦਲ ਨਾਲ, ਉਹਦੇ ਵਿੱਚ ਉਸ ਤੋਂ ਬਾਅਦ ਹੁਣ ਜਿਹੜਾ ਅਕਾਲੀ ਦਲ ਬਾਦਲ ਦਾ ਜਿਹੜਾ ਬੀਐਸਪੀ ਤੋਂ ਵੱਖ ਹੋ ਕੇ ਚੋਣ ਲੜ ਰਹੇ ਆ। ਇਸ ਦੇ ਵਿੱਚ ਜਿਵੇਂ ਕਿ ਹੁਣ ਪੰਜਾਬ ਦੇ ਵਿੱਚ ਬੀਜੇਪੀ ਨੇ ਜੋ ਕਿਸਾਨੀ ਦਾ, ਮਜ਼ਦੂਰੀ ਦਾ ਘਾਣ ਕੀਤਾ, ਉਹਦੇ ਲਈ ਇਹ ਜਿਹੜੀਆਂ ਸਾਡੀਆਂ ਸਟੇਟ ਪੰਜਾਬ ਦੇ ਵਿੱਚ ਜੋ ਸਮਾਜਿਕ ਸੰਘਰਸ਼ ਕਮੇਟੀਆਂ, ਪਾਰਟੀਆਂ ਵੀ ਰਜਿਸਟਰਡ ਹੈ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਸਾਰੇ ਇੱਕ ਝੰਡੇ ਦੇ ਥੱਲੇ ਇਕੱਠੇ ਹੋ ਕੇ ਆਪਾਂ ਇਹਨਾਂ ਰਵਾਇਤੀ ਪਾਰਟੀਆਂ ਨੂੰ ਜਿਹੜਾ ਹੈ ਹਰਾਈਏ, ਤਾਂ ਜੋ ਪੰਜਾਬ, ਪੰਜਾਬੀ, ਪੰਜਾਬੀਅਤ, ਕਿਸਾਨ, ਮਜ਼ਦੂਰਾਂ ਨੂੰ ਬਚਾਉਣ ਦੇ ਲਈ ਹੰਭਲਾ ਮਾਰੀਏ। ਇਹੀ ਮੇਰੀ ਅਪੀਲ ਹੈ ਕਿ ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਵੋਟਰਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ। ਜੋ ਵੀ ਸਰਕਾਰ ਦੀਆਂ ਸਹੂਲਤਾਂ, ਜੋ ਸਾਨੂੰ ਹਲਕੇ ਵਾਈਜ਼ ਜੋ ਸਾਡੀਆਂ ਮੰਗਾਂ, ਉਹਦੇ ਮੁਤਾਬਕ ਜੋ ਦਾਸ ਸੇਵਾ ਲਈ ਹਾਜ਼ਰ ਹੈ। ਇੰਨੀ ਬੇਨਤੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਲਾ ਸਾਹਿਬ ਦੇ ਨਾਲ ਜਿਹੜੇ ਇੱਕ ਬਹੁਤ ਵੱਡੇ ਸਿਆਸੀ ਆਗੂ ਹਨ, ਹੰਢੇ ਹੋਏ, ਇਹਨਾਂ ਨੂੰ ਸਿਆਸਤ ਦੀਆਂ ਬਹੁਤ ਬਰੀਕੀਆਂ ਦਾ ਪਤਾ ਤੇ ਹਮੇਸ਼ਾ ਨਾਲ ਰਹਿੰਦੇ ਨੇ, ਸਰਦਾਰ ਲਖਵੀਰ ਸਿੰਘ ਵਡਾਲਾ ਜੀ। ਵਡਾਲਾ ਸਾਹਿਬ, ਤੁਸੀਂ ਚੋਣ ਪ੍ਰਚਾਰ ਕਰਦੇ ਹੋ ਜੀ ਪਿੰਡਾਂ 'ਚ ਜਾ ਕੇ, ਕੀ ਰਿਸਪੌਂਸ ਆਪਣੇ ਆਜ਼ਾਦ ਉਮੀਦਵਾਰ ਸਰਦਾਰ ਅਵਤਾਰ ਸਿੰਘ ਨਗਲਾ ਨੂੰ ਵੋਟਰਾਂ ਵੱਲੋਂ ਮਿਲ ਰਿਹਾ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਦਰਸ਼ਕ ਤੁਹਾਡੇ ਚੈਨਲ ਤੋਂ, ਉਹਨਾਂ ਨੂੰ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ।
ਅੱਜ ਜਦੋਂ ਅਸੀਂ ਪਿੰਡ ਪਿੰਡ ਜਾ ਕੇ ਨਗਲਾ ਸਾਹਿਬ ਦੀ ਜਿਹੜੀ ਇਲੈਕਸ਼ਨ ਕੰਪੇਨ ਹੈ, ਅਸੀਂ ਵੋਟਰਾਂ ਨੂੰ ਮਿਲ ਰਹੇ ਹਾਂ, ਤਾਂ ਵੋਟਰਾਂ ਦੇ ਵਿੱਚ ਇੱਕ ਬਹੁਤ ਵੱਡਾ ਰੋਸ ਪਾਇਆ ਜਾ ਰਿਹਾ ਹੈ, ਕਿਉਂਕਿ ਵੋਟਰ ਕਹਿੰਦੇ ਹੈ ਕਿ ਅੱਜ ਤੱਕ ਜਿਹੜੀਆਂ ਪਾਰਟੀਆਂ ਦੀਆਂ ਸਰਕਾਰਾਂ ਬਣੀਆਂ, ਉਹ ਸਰਕਾਰਾਂ ਦੇ ਵਿੱਚ ਜਾ ਕੇ ਚਾਹੇ ਉਹ ਮੰਤਰੀ ਬਣੇ, ਚਾਹੇ ਉਹ ਮੁੱਖ ਮੰਤਰੀ ਬਣੇ, ਅੱਜ ਉਹ ਸਾਰੇ ਹੀ ਲੋਕ ਆ ਜਿਹੜੇ ਅਲੱਗ-ਅਲੱਗ ਪਾਰਟੀਆਂ ਦੇ ਬੀਜੇਪੀ ਵੱਲ ਜਾ ਰਹੇ ਹੈ। ਉਹਦਾ ਕਾਰਨ ਕਿਆ ਹੈ? ਉਹਦਾ ਕਾਰਨ ਇੱਕੋ ਇੱਕ ਹੈ, ਕਿਉਂਕਿ ਬੀਜੇਪੀ ਨੇ ਈਡੀ ਨੂੰ ਮੋਹਰਾ ਬਣਾ ਕੇ ਜਿਹੜੀਆਂ ਪਾਰਟੀਆਂ ਨੇ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਸਰਕਾਰਾਂ ਬਣਾਈਆਂ, ਉਹ ਈਡੀ ਨੂੰ ਮੋਹਰਾ ਬਣਾ ਕੇ ਈਡੀ ਵੱਲੋਂ ਉਹਨਾਂ ਮੰਤਰੀਆਂ ਨੂੰ, ਉਹਨਾਂ ਮੁੱਖ ਮੰਤਰੀਆਂ ਨੂੰ, ਉਹਨਾਂ ਨੂੰ ਡਰਾਉਂਦੇ ਆ ਕਿ ਅਸੀਂ ਤੁਹਾਡੇ ਉੱਤੇ ਪਰਚਾ ਦਰਜ ਕਰਕੇ ਜੇਲ੍ਹ ਵਿੱਚ ਠੋਕ ਦਿਆਂਗੇ। ਤਾਂ ਜਿਹੜੇ ਚਾਹੇ ਉਹ ਕਾਂਗਰਸੀ ਲੀਡਰ ਹੈ, ਚਾਹੇ ਉਹ ਆਮ ਆਦਮੀ ਦੇ ਲੀਡਰ ਹੈ, ਚਾਹੇ ਉਹ ਅਕਾਲੀ ਦਲ ਦੇ ਲੀਡਰ ਹੈ। ਹੁਣ ਜਿਹੜਾ ਅਕਾਲੀ ਦਲ ਬਾਦਲ ਦਾ ਮਲੂਕੇ ਦੀ ਸਿਕੰਦਰ ਸਿੰਘ ਮਲੂਕੇ ਦੀ ਨੂੰਹ ਹੈ, ਉਹ ਵੀ ਭਾਜਪਾ ਦਾ ਪੱਲਾ ਫੜ ਕੇ ਤੁਰ ਪਈ ਹੈ। ਤਾਂ ਜਿਹੜਾ ਮਲੂਕਾ ਹੈ, ਜਿਹਨੂੰ ਕਿਸੇ ਟਾਈਮ 'ਚ ਕਿਹਾ ਜਾਂਦਾ ਸੀ ਕਿ ਬਾਦਲ ਦਾ ਇਹ ਸਕਾ ਰਿਸ਼ਤੇਦਾਰ ਹੈ ਔਰ ਬਹੁਤ ਇਹਦਾ ਮੁੱਛ ਦਾ ਵਾਲ ਹੈ, ਪਰ ਅੱਜ ਉਹ ਵੀ ਜਿਹੜੇ ਬਾਦਲ ਨੂੰ ਛੱਡ ਕੇ ਉਹ ਬੀਜੇਪੀ ਦਾ ਪੱਲਾ ਫੜ ਰਹੇ ਹੈ। ਔਰ ਉਹ I S the post ਦੇ ਹੁੰਦੇ ਹੋਏ ਔਰ I S ਹੁੰਦੇ ਹੋਏ ਉਹਨਾਂ ਨੇ ਆਪਣੀ ਰਿਟਾਇਰਮੈਂਟ ਤੋਂ ਛੇ ਮਹੀਨੇ ਪਹਿਲਾਂ ਮਤਲਬ ਅਸਤੀਫਾ ਦੇ ਕੇ ਅੱਜ ਉਹ ਰਾਜਨੀਤੀ ਵੱਲ ਨੂੰ ਮਤਲਬ ਬੀਜੇਪੀ ਦੇ ਵੱਲ ਪਹੁੰਚ ਗਏ ਹੈ। ਇਸੇ ਤਰ੍ਹਾਂ ਜਿਹੜੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ, ਇਹਨਾਂ ਦੇ ਬੱਚਿਆਂ ਦੇ ਉੱਤੇ, ਇਹਨਾਂ ਦੇ ਜਵਾਈ ਦੇ ਉੱਤੇ ਜਿਹੜੇ ਘਪਲੇ ਦੇ ਦੋਸ਼ ਲੱਗੇ ਹੋਏ ਆ, ਅੱਜ ਇਹਨਾਂ ਨੇ ਵੀ ਮਤਲਬ ਕਾਂਗਰਸ ਨੂੰ ਛੱਡ ਕੇ, ਜਿਹੜੀ ਕਾਂਗਰਸ ਨੇ ਇਹਨਾਂ ਨੂੰ ਮੁੱਖ ਮੰਤਰੀ ਤੱਕ ਬਣਾਇਆ, ਅੱਜ ਉਹ ਵੀ ਭਾਜਪਾ ਦੇ ਵਿੱਚ ਜਾ ਕੇ ਸੋਚ ਰਹੇ ਹੈ ਕਿ ਅਸੀਂ ਆਪਣੇ ਆਪ ਨੂੰ ਸੇਫ ਮਹਿਸੂਸ ਕਰ ਰਹੇ ਹਾਂ। ਇਸੇ ਤਰ੍ਹਾਂ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਭਤੀਜਾ ਮਨਪ੍ਰੀਤ ਸਿੰਘ ਬਾਦਲ, ਜਿਹੜਾ ਕਿਸੇ ਟਾਈਮ ਅਕਾਲੀ ਦਲ ਵੱਲੋਂ ਅਕਾਲੀ ਦਲ ਦੀ ਸਰਕਾਰ 'ਚ ਵਿੱਤ ਮੰਤਰੀ ਹੁੰਦਾ ਸੀ, ਉਹ ਵੀ ਅੱਜ ਭਾਜਪਾ ਦਾ ਪੱਲਾ ਫੜ ਚੁੱਕਿਆ। ਮੈਂ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਇਹ ਜਿਹੜੇ ਲੋਕ ਹੈ, ਇਹ ਕਹਿੰਦੇ ਆ ਵੀ ਉੱਤਰ ਕਾਟੋ ਹੁਣ ਮੇਰੀ ਵਾਰੀ, ਇਹ ਕਿਆ ਕਰਦੇ ਆ? ਇਹ ਹੁਣ ਅੱਜ ਸਾਰੇ ਹੀ ਕਾਂਗਰਸ ਛੱਡ ਕੇ, ਅਕਾਲੀ ਦਲ ਛੱਡ ਕੇ, ਆਮ ਆਦਮੀ ਛੱਡ ਕੇ ਬੀਜੇਪੀ ਵੱਲ ਜਾ ਰਹੇ ਆ। ਅਸੀਂ ਪੰਜਾਬ ਦੇ ਵੋਟਰਾਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਆ, ਕਿਉਂਕਿ ਇਹਨਾਂ ਨੇ ਰਾਜ ਸੱਤਾ ਲੈਣ ਦੇ ਲਈ ਗੁਰੂ ਗ੍ਰੰਥ ਸਾਹਿਬ ਨਹੀਂ ਬਖਸ਼ਿਆ, ਉਹਨਾਂ ਦੀ ਗੁਰੂ ਗ੍ਰੰਥ ਸਾਹਿਬ ਦੀ ਵੀ ਬੇਅਦਬੀ ਕਰਵਾਈ, ਔਰ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਬਰਗਾੜੀ ਦੇ ਵਿੱਚ ਸਾਡੇ ਦੋ ਸ਼ਹੀਦ ਕੀਤੇ ਔਰ ਸੈਂਕੜੇ ਹੀ ਸਾਥੀ ਜਿਹੜੇ ਫੱਟੜ ਹੋਏ ਉੱਥੇ, ਇਹਨਾਂ ਸਰਕਾਰਾਂ ਨੇ ਕਿਹਾ ਕਿ ਤੁਹਾਨੂੰ ਇਨਸਾਫ ਦੇਵਾਂਗੇ, ਅਲੱਗ-ਅਲੱਗ ਪਾਰਟੀਆਂ ਨੇ, ਪਰ ਇਨਸਾਫ ਕਿਸੇ ਨੇ ਨਹੀਂ ਦਿੱਤਾ। ਅੱਜ ਵੀ ਉਹ ਜਿਹੜੇ ਇਨਸਾਫ ਲੈਣ ਵਾਲੇ ਲੋਕ ਹੈ ਸੜਕਾਂ ਤੇ ਰੁਲਦੇ ਫਿਰਦੇ ਆ। ਤਾਂ ਇਸ ਕਰਕੇ ਅੱਜ ਜਿਹੜੀ ਸੋਸ਼ਲ ਮੀਡੀਆ ਕਰਕੇ ਵੋਟਰ ਪੂਰਾ ਜਾਗਰੂਕ ਹੋ ਰਿਹਾ, ਵੋਟਰ ਜਾਗਰੂਕ ਹੋ ਰਿਹਾ, ਔਰ ਅਲੱਗ-ਅਲੱਗ ਜਗ੍ਹਾ ਤੇ ਤੁਸੀਂ ਵੀ ਦੇਖਦੇ ਆ ਸੋਸ਼ਲ ਮੀਡੀਆ ਤੇ ਭਾਜਪਾ ਦੇ ਲੋਕਾਂ ਨੂੰ ਜਾਂ ਕਾਂਗਰਸ ਦੇ ਲੋਕਾਂ ਨੂੰ ਜਿਹੜੇ ਵੋਟਰ ਆ ਉਹ ਪਿੰਡਾਂ ਵਿੱਚ ਵੜਨ ਨਹੀਂ ਦੇ ਰਹੇ, ਉਹਨਾਂ ਨੂੰ ਕੁਐਸਚਨ ਸਵਾਲ ਕਰਦੇ ਆ। ਰਹੀ ਗੱਲ ਆਮ ਆਦਮੀ ਪਾਰਟੀ ਦੀ, ਜਿਹੜੇ ਪੰਜਾਬ ਦੇ ਲੋਕ ਮਤਲਬ ਕਾਂਗਰਸ, ਅਕਾਲੀ, ਬੀਜੇਪੀ ਤੋਂ ਤੰਗ ਪਰੇਸ਼ਾਨ ਸੀ, ਉਹਨਾਂ ਨੇ ਇੱਕ ਤੀਜੇ ਬਦਲ ਦੇ ਰੂਪ ਵਿੱਚ ਆਮ ਆਦਮੀ ਪਾਰਟੀ ਨੂੰ ਲੈ ਕੇ ਆਂਦਾ ਔਰ ਬਹੁਤ ਵੱਡੇ ਮਾਰਜਨ ਦੇ ਨਾਲ ਬਾਨਵੇਂ ਸੀਟਾਂ ਦੇ ਕੇ ਇਹਦੀ ਸਰਕਾਰ ਬਣਾਈ। ਪਰ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਅਕਾਲੀ ਕਾਂਗਰਸ ਤੋਂ ਵੀ ਕਿਤੇ ਅੱਗੇ ਵੱਧ ਕੇ ਜਿਹੜੀ ਲੋਕਾਂ ਨਾਲ ਧੋਖਾ ਕਹੀਆਂ ਹੋਈਆਂ ਗੱਲਾਂ ਤੋਂ ਪਿੱਛੇ ਹਟ ਗਈ ਹੈ। ਔਰ ਇਹਨਾਂ ਨੇ ਅੱਜ ਤੱਕ ਜਿਹੜਾ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਵੀ ਲੱਗਿਆ ਹੋਇਆ, ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੇ ਵਿਧਾਨ ਸਭਾ 'ਚ ਐਲਾਨ ਕਰਿਆ ਕਿ ਅਸੀਂ ਜਿਹੜੇ ਇਹਦੇ ਰਿਜ਼ਰਵੇਸ਼ਨ ਚੋਰ ਹੈਗੇ ਆ, ਜਿਨ੍ਹਾਂ ਨੇ ਆਪਣੇ ਜਾਲੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਲਈਆਂ, ਇਹਨਾਂ ਨੇ ਵਿਧਾਨ ਸਭਾ 'ਚ ਐਲਾਨ ਕਰਿਆ ਕਿ ਅਸੀਂ ਉਹਨਾਂ ਨੂੰ ਜਿਹੜਾ ਫੜ ਕੇ ਜੇਲ੍ਹਾਂ ਵਿੱਚ ਵੀ ਠੋਕਾਂਗੇ ਔਰ ਇੱਕ ਇੱਕ ਰੁਪਈਆ ਉਹਨਾਂ ਦੇ ਕੋਲੋਂ ਵਸੂਲ ਕਰਾਂਗੇ। ਪਰ ਆਮ ਆਦਮੀ ਦੀ ਸਰਕਾਰ ਨੇ ਉਹਨਾਂ ਦੇ ਉੱਤੇ ਵੀ ਕੋਈ ਕਾਰਵਾਈ ਨਹੀਂ ਕੀਤੀ। ਔਰ ਇਲੈਕਸ਼ਨ ਦੇ ਟਾਈਮ 'ਚ, ਪਹਿਲਾਂ ਇਲੈਕਸ਼ਨ 'ਚ ਇਹਨਾਂ ਨੇ ਕਿਹਾ ਕਿ ਅਸੀਂ ਜਿਹੜੇ ਮਤਲਬ ਸਾਡੇ ਪੰਜਾਬ ਦੀਆਂ ਬੀਬੀਆਂ ਭੈਣਾਂ, ਉਹਨਾਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਦੇਵਾਂਗੇ। ਇਹ ਝੂਠਾ ਵਾਅਦਾ ਕਰਕੇ ਇਹਨਾਂ ਨੇ ਵੋਟਾਂ ਲੈ ਲਈਆਂ, ਲੇਕਿਨ ਦੋ ਸਾਲ ਨਿਕਲਣ ਤੋਂ ਬਾਅਦ ਜਦੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੁਣ ਪਿੰਡਾਂ ਵਿੱਚ ਜਾ ਰਹੇ ਆ, ਤਾਂ ਉਹਨਾਂ ਕੈਂਡੀਡੇਟਾਂ ਨੂੰ ਜਦੋਂ ਕੁਐਸਚਨ ਕਰਦੇ ਆ, ਤਾਂ ਲਾਲਜੀਤ ਭੁੱਲਰ ਭੁੱਲਰ ਵਰਗੇ ਜਿਹੜੇ ਮੰਤਰੀ ਹੈ, ਉਹ ਮਤਲਬ ਜਿਹੜੇ ਸਮਾਜ ਦੇ ਲੋਕ ਹੈ ਉਹਨਾਂ ਨੂੰ ਜਾਤੀ ਤੌਰ ਦੇ ਉੱਤੇ, ਸਮਾਜਿਕ ਤੌਰ ਦੇ ਉੱਤੇ ਗਲਤ ਸ਼ਬਦਾਵਲੀ ਵੀ ਬੋਲ ਰਹੇ ਆ, ਔਰ ਇਹਨਾਂ ਦਾ ਜਿਹੜਾ ਦਿਮਾਗ ਹੈ ਖਰਾਬ ਹੋ ਚੁੱਕਿਆ ਹੈ। ਪਰ ਹੁਣ ਜਿਹੜੇ ਪੰਜਾਬ ਦੇ ਲੋਕ ਹੈ, ਉਹ ਪੰਜਾਬ ਵਾਸਤੇ, ਪੰਜਾਬੀਅਤ ਵਾਸਤੇ, ਕਿਸਾਨ ਅਤੇ ਮਜ਼ਦੂਰ ਵਾਸਤੇ ਮਤਲਬ ਜਿਹੜੇ ਆਜ਼ਾਦ ਉਮੀਦਵਾਰ ਮੈਦਾਨਾਂ ਦੇ ਮੈਦਾਨ ਦੇ ਵਿੱਚ ਨਿਤਰੇ ਹੈ, ਔਰ ਜਿਹੜੇ ਮਾਨਯੋਗ ਬਲਦੇਵ ਸਿੰਘ ਜੀ ਵਡਾਲਾ, ਜਿਨ੍ਹਾਂ ਨੇ ਆਪਣਾ ਸਿੱਖ ਸਦਭਾਵਨਾ ਦਲ ਬਣਾ ਕੇ ਔਰ ਸਾਡੇ ਸ੍ਰੀ ਅਨੰਦਪੁਰ ਸਾਹਿਬ ਤੋਂ ਅਵਤਾਰ ਸਿੰਘ ਜੀ ਨਗਲਾ ਔਰ ਫਰੀਦਕੋਟ ਤੋਂ ਆਪਣੇ ਕੈਪਟਨ ਬਹਾਦਰ ਸਿੰਘ ਜੀ, ਔਰ ਇਸੇ ਤਰ੍ਹਾਂ ਅੰਮ੍ਰਿਤਸਰ ਤੋਂ ਅਮਰਪ੍ਰੀਤ ਸਿੰਘ ਜੀ ਔਰ ਖਡੂਰ ਸਾਹਿਬ ਤੋਂ ਜਿਹੜੇ ਭਾਈ ਅਮਰ ਸਿੰਘ ਅੰਮ੍ਰਿਤਪਾਲ ਸਿੰਘ ਜੀ ਨੂੰ ਇਹ ਜਿਹੜੀ ਮੌਕੇ ਦੀ ਸਰਕਾਰ ਹੈ ਇਹਨਾਂ ਨੇ ਫੜ ਕੇ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ ਔਰ ਉਹਦੇ ਸਾਥੀਆਂ ਨੂੰ ਭੇਜਿਆ। ਅੱਜ ਪੂਰਾ ਖਡੂਰ ਸਾਹਿਬ ਔਰ ਪੂਰੇ ਪੰਜਾਬ ਦੇ ਲੋਕ ਇਹ ਆਮ ਆਦਮੀ ਪਾਰਟੀ ਨੂੰ ਸਬਕ ਸਿਖਾਉਣ ਦੇ ਲਈ ਖਡੂਰ ਸਾਹਿਬ ਦੇ ਵਿੱਚ ਅੰਮ੍ਰਿਤਪਾਲ ਦੀ ਜਿੱਤ ਯਕੀਨੀ ਬਣ ਚੁੱਕੀ ਹੈ ਔਰ ਅਕਾਲੀ ਦਲ ਨੂੰ ਉੱਥੋਂ ਅਕਾਲੀ ਦਲ ਨੂੰ ਹੁਣ ਭੱਜਣ ਨੂੰ ਰਾਹ ਨਹੀਂ ਮਿਲ ਰਿਹਾ। ਇਸੇ ਤਰ੍ਹਾਂ ਸ੍ਰੀ ਅਨੰਦਪੁਰ ਸਾਹਿਬ ਤੋਂ ਵੀ ਨਗਲਾ ਸਾਹਿਬ ਦਾ ਜਿਹੜਾ ਇਲੈਕਸ਼ਨ ਕੈਂਪੇਨ ਹੈ, ਜਿੰਨੇ ਲੋਕ ਸਾਨੂੰ ਮਿਲ ਰਹੇ ਹੈ ਉਹ ਡੇਲੀ ਮਤਲਬ ਉਹਨਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ ਔਰ ਅਕਾਲੀ ਦਲ ਨੂੰ ਜਿਹੜੀ ਇੱਥੋਂ ਵੀ ਭਾਜੜ ਪੈ ਚੁੱਕੀ ਹੈ। ਮੈਨੂੰ ਇੱਕ ਗੱਲ ਦੀ ਹੋਰ ਸੋਚ ਲੱਗੀ ਹੋਈ ਹੈ, ਕਿਉਂਕਿ ਜਿਹੜਾ ਭਾਜਪਾ ਹੈ ਇਹ ਲੋਕਾਂ ਨੂੰ ਆਪਸ ਵਿੱਚ ਤੋੜ ਕੇ ਰਾਜ ਕਰਨਾ ਚਾਹੁੰਦੀ ਹੈ, ਔਰ ਜਿਹੜਾ ਛੇ ਪਾਰਟੀਆਂ ਦੇ ਲੀਡਰ ਅੱਜ ਉਹ ਅਲੱਗ-ਅਲੱਗ ਇਲੈਕਸ਼ਨ ਲੜ ਰਹੇ ਹੈ, ਤਾਂ ਕਿਤੇ ਇਹ ਨਾ ਹੋਵੇ ਵੀ ਜਿਹੜੇ ਪਾਰਟੀਆਂ ਉਹ ਆਪਣੇ ਮਿਸ਼ਨ ਜਾਂ ਆਪਣੇ ਸੁਪਨੇ ਨੂੰ ਭੁੱਲ ਕੇ ਉਹ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਦੀ ਵੀ ਮਦਦ ਕਰ ਰਹੀਆਂ। ਤਾਂ ਇਸ ਕਰਕੇ ਸਾਨੂੰ ਜਿਹੜਾ ਜਿਹੜੇ ਪੰਜਾਬ ਦੇ ਸ੍ਰੀ ਅਨੰਦਪੁਰ ਸਾਹਿਬ ਹਲਕੇ ਦੇ ਆਪਣੇ ਵੋਟਰ ਹੈ, ਉਹਨਾਂ ਨੂੰ ਬੇਨਤੀ ਹੈ, ਅੱਜ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਅੱਜ ਤੀਜੇ ਬਦਲ ਦੀ ਬਜਾਏ ਸਾਨੂੰ ਉਹਨਾਂ ਦਾ ਬਦਲ ਤਿਆਰ ਕਰਨਾ ਪਊਗਾ। ਉਹ ਜਿਹੜੇ ਆਜ਼ਾਦ ਤੌਰ ਤੇ ਸਾਡੇ ਕੈਂਡੀਡੇਟ ਮੈਦਾਨ ਦੇ ਵਿੱਚ ਹੈ, ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਈਏ, ਤਾਂ ਕਿ ਜਿਹੜੇ ਪਿੱਛੇ ਵੀ ਉਹਨਾਂ ਦੇ ਦਸ ਦਸ ਵੀਹ ਵੀਹ ਸਾਲ ਦਾ ਇਤਿਹਾਸ ਹੈ, ਉਹ ਪੰਜਾਬ ਦੇ ਲਈ, ਪੰਜਾਬ ਦੇ ਲੋਕਾਂ ਦੇ ਲਈ, ਸਰਕਾਰ ਪੰਜਾਬ ਦੀ ਸਰਕਾਰ ਦੇ ਲਈ ਜਿਹੜੀ ਸਰਕਾਰੀ ਜ਼ਮੀਨਾਂ ਹੈ ਜਿਹੜੀਆਂ ਵੱਡੇ ਭ੍ਰਿਸ਼ਟ ਅਧਿਕਾਰੀਆਂ ਨੇ, ਭ੍ਰਿਸ਼ਟ ਲੀਡਰਾਂ ਨੇ ਉਹ ਦੱਬੀਆਂ ਹੋਈਆਂ। ਔਰ ਮੋਹਾਲੀ ਦੇ ਵਿੱਚ ਸਾਡੇ ਜਿਹੜੇ ਭਾਰਤੀ ਜਨਤਾ ਪਾਰਟੀ 'ਚ ਬਲਬੀਰ ਸਿੰਘ ਸਿੱਧੂ ਜੀ ਚਲੇ ਗਏ ਸੀ, ਉਹਨਾਂ ਨੇ ਵੀ ਮੋਹਾਲੀ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਜ਼ਮੀਨਾਂ ਪਿੰਡਾਂ ਦੀਆਂ ਪੰਚਾਇਤੀ ਜ਼ਮੀਨਾਂ ਦੇ ਉੱਤੇ ਕਬਜ਼ੇ ਕਰੇ ਆ। ਇਸੇ ਤਰ੍ਹਾਂ ਇਹ ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਦਲ ਵਾਲੇ ਆ, ਇਹਨਾਂ ਨੇ ਆਪਣੇ ਨਿੱਜ ਦੇ ਲਈ, ਆਪਣੇ ਬੱਚਿਆਂ ਲਈ, ਆਪਣੇ ਪਰਿਵਾਰ ਦੇ ਲਈ ਮਤਲਬ ਸਾਰਾ ਕੁਝ ਕਰ ਰਹੇ ਹੈ। ਔਰ ਜਿਹੜੇ ਸਾਡੇ ਕੈਂਡੀਡੇਟ ਆ, ਉਮੀਦਵਾਰ ਹੈ, ਆਜ਼ਾਦ ਉਮੀਦਵਾਰ, ਉਹ ਅੱਜ ਪੰਜਾਬ ਦੇ ਲਈ, ਪੰਜਾਬੀਅਤ ਦੇ ਲਈ, ਕਿਸਾਨ ਮਜ਼ਦੂਰਾਂ ਦੇ ਲਈ, ਜਿਵੇਂ ਨਗਲਾ ਜੀ ਨੇ ਡੇਢ ਕਰੋੜ ਨੂੰ ਜਿਹੜੀ ਜ਼ਮੀਨ ਅਕਵਾਇਰ ਹੋਈ ਗਲਤ ਗੈਰ ਕਾਨੂੰਨੀ ਢੰਗਾਂ ਨਾਲ, ਉਹਦੇ ਖਿਲਾਫ ਧਰਨੇ ਦਿੱਤੇ ਆ। ਤਾਂ ਇਹ ਅੱਜ ਵੀ ਪੰਜਾਬ ਲਈ ਲੜ ਰਹੇ ਆ, ਪੰਜਾਬ ਲਈ ਖੜੇ ਆ। ਤਾਂ ਜੇਕਰ ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਵਾਂਗੇ ਤਾਂ ਤੁਹਾਡੀ ਆਵਾਜ਼ ਪਾਰਲੀਮੈਂਟ ਦੇ ਵਿੱਚ, ਜਿਹੜੀ ਲੋਕ ਸਭਾ ਦੇ ਵਿੱਚ ਇਹ ਆਵਾਜ਼ ਉਠਾਉਣਗੇ, ਤਾਂ ਕਿ ਤੁਹਾਡੇ ਹੱਕਾਂ ਦੀ ਗੱਲ ਹੋ ਸਕੇ ਔਰ ਤੁਹਾਡੀ ਜਿਹੜੀ ਆਉਣ ਵਾਲੀ ਪੀੜ੍ਹੀਆਂ ਉਹਨਾਂ ਦਾ ਬੱਚਿਆਂ ਦਾ ਭਵਿੱਖ ਆ ਜਿਹੜਾ ਉਹ ਉਜਵਲ ਹੋ ਸਕੇ। ਔਰ ਜਿਹੜਾ ਨਸ਼ਿਆਂ ਦੀ ਮਾਰ ਪਈ ਹੈ ਔਰ ਸਾਡੇ ਬੱਚੇ ਬਾਹਰ ਨੂੰ ਭੱਜ ਰਹੇ ਹੈ, ਉਹਨਾਂ ਨੂੰ ਇੱਥੇ ਹੀ ਰੁਜ਼ਗਾਰ ਦੇ ਕੇ ਉਹਨਾਂ ਨੂੰ ਇੱਥੇ ਹੀ ਸੈੱਟ ਕੀਤਾ ਜਾਵੇ ਔਰ ਉਹ ਆਪਣੀ ਮਾਨ ਸਨਮਾਨ ਦੀ ਜ਼ਿੰਦਗੀ ਜੀ ਸਕਣ। ਇਸੇ ਲਈ ਨਗਲਾ ਸਾਹਿਬ ਮੈਦਾਨ 'ਚ ਉਤਰੇ ਹੈ। ਮੇਰੀ ਸਾਰੇ ਵੋਟਰਾਂ ਨੂੰ ਅਪੀਲ ਹੈ ਕਿ ਸ੍ਰੀ ਅਨੰਦਪੁਰ ਸਾਹਿਬ ਤੋਂ ਸਾਡੇ ਆਜ਼ਾਦ ਉਮੀਦਵਾਰ ਅਵਤਾਰ ਸਿੰਘ ਜੀ ਨਗਲਾ, ਸ੍ਰੀ ਅਨੰਦਪੁਰ ਸਾਹਿਬ ਤੋਂ ਉੱਠੀ ਆਵਾਜ਼, ਆਓ ਸਿਰਜੀਏ ਨਵਾਂ ਪੰਜਾਬ, ਇਸ ਨਾਅਰੇ ਦੇ ਥੱਲੇ ਅਸੀਂ ਸਾਰੇ ਇਕੱਠੇ।
ਵਡਾਲਾ ਜੀ, ਤੁਸੀਂ ਨਸ਼ਿਆਂ ਦੀ ਗੱਲ ਕਰੀ ਹੈ, ਇੱਕ ਇਹੋ ਜਿਹਾ ਜਾਨਲੇਵਾ ਨਸ਼ਾ ਜਿਹੜਾ ਚਿੱਟਾ ਕਹਿੰਦੇ ਜਿਹਨੂੰ, ਚਲੋ ਫੀਮ ਭੁੱਕੀ ਤੇ ਹੋ ਰਿਹਾ ਅਤੇ ਮਹਿੰਗਾ ਵੀ ਇੰਨਾ ਕਿ ਨੌਜਵਾਨ ਜਿਹੜੇ ਇਸ ਨੂੰ ਵਰਤਦੇ ਨੇ, ਯੂਜ ਕਰਦੇ ਨੇ, ਖਾਂਦੇ ਨੇ, ਪੀਂਦੇ ਨੇ ਜੋ ਵੀ, ਅਤੇ ਉਹ ਉਹ ਪੈਸੇ ਲਈ ਵੀ ਠੱਗੀਆਂ, ਚੋਰੀਆਂ ਅਤੇ ਹੋਰ ਬਹੁਤ ਕੁਛ ਉਹ ਕਰਦੇ ਨੇ। ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਕਿਹਦੀ ਉਪਜ ਹੈ ਇਹ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਨੂੰ ਖਤਮ ਕਰਨ ਲਈ ਲਿਆਂਦਾ ਗਿਆ?
ਇਹਦੇ ਲਈ ਮੈਂ ਇਹਦੇ ਲਈ ਮੈਂ ਕਹਿਣਾ ਚਾਹੁੰਦਾ ਹਾਂ ਕਿ ਜਿਹੜਾ ਨਸ਼ਾ ਹੈ ਉਹ ਜਿਵੇਂ ਰਣਜੀਤ ਬਾਵੇ ਨੇ ਇੱਕ ਗੀਤ ਵੀ ਗਾਇਆ ਸੀ ਵੀ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਜਿਹਦੀ ਵੀ ਸਰਕਾਰ ਆਉਂਦੀ ਹੈ ਉਹ ਆਪਣਾ ਫੰਡ ਇਕੱਠਾ ਕਰਨ ਦੇ ਲਈ, ਉਹਨਾਂ ਦੇ ਕੋਲੋਂ ਫੰਡ ਲੈਣ ਦੇ ਲਈ ਜਿਹੜਾ ਚਿੱਟੇ ਦੇ ਤਹਿਤ ਮੇਰਾ ਪਿੰਡ ਖਰੜ ਦੇ ਨਾਲ ਨਵਾਂ ਸ਼ਹਿਰ ਵਡਾਲਾ ਹੈ, ਮੇਰੇ ਪਿੰਡ ਦੇ ਵਿੱਚ ਵੀ ਦਸ ਤੋਂ ਵੱਧ, ਦਸ ਤੋਂ ਪੰਦਰਾਂ ਜਿਹੜੇ ਨੌਜਵਾਨ ਤੀਹ ਸਾਲ ਦੀ ਉਮਰ ਤੋਂ ਘੱਟ ਉਹ ਨਸ਼ੇ ਦੀ ਭੇਟ ਚੜ੍ਹ ਚੁੱਕੇ ਆ। ਮਤਲਬ ਇਹ ਜਿਹੜਾ ਇਕੱਲਾ ਮੇਰੇ ਪਿੰਡ ਦੀ ਗੱਲ ਨਹੀਂ, ਇਹ ਪੂਰੇ ਪੰਜਾਬ, ਪੂਰੇ ਹਰਿਆਣੇ ਦੇ ਵਿੱਚ ਔਰ ਚੰਡੀਗੜ੍ਹ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਤਾਂ ਚੰਡੀਗੜ੍ਹ ਦੇ ਵਿੱਚ ਜਿਹੜੇ ਬੱਚੇ ਮਤਲਬ ਬਾਹਰਲੇ ਸੂਬਿਆਂ ਤੋਂ ਜਾਂ ਬਾਹਰੋਂ ਪੰਜਾਬ ਤੋਂ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਪੜ੍ਹਨ ਦੇ ਲਈ ਇੱਥੇ, ਕਿਉਂਕਿ ਚੰਡੀਗੜ੍ਹ ਮੋਹਾਲੀ ਜ਼ਿਲ੍ਹਾ ਜਿਹੜਾ ਇਹ ਐਜੂਕੇਸ਼ਨ ਦਾ ਹੱਬ ਹੈ, ਤਾਂ ਇੱਥੇ ਜਿਹੜੇ ਬੱਚੇ ਆਏ ਹੋਏ ਆ ਉਹ ਮਾਂ-ਬਾਪ ਤੋਂ ਦੂਰ ਰਹਿੰਦੇ ਆ। ਉਹ ਬੱਚੇ ਜਿਹੜੀਆਂ ਈਵਨ ਕਿ ਕੁੜੀਆਂ ਵੀ ਉਹ ਵੀ ਇੱਥੇ ਨਸ਼ੇ ਕਰਦੀਆਂ ਕਰਕੇ ਰੋਡਾਂ ਦੇ ਉੱਤੇ ਘੁੰਮਦੀਆਂ ਆਮ ਦੇਖੀਆਂ ਜਾ ਸਕਦੀਆਂ। ਤਾਂ ਇਸ ਕਰਕੇ ਜਿਹੜੀ ਵੀ ਸਰਕਾਰਾਂ, ਪਹਿਲਾਂ ਕਾਂਗਰਸ ਨੇ ਵੀ ਕਿਹਾ ਸੀ ਕਿ ਅਸੀਂ ਚਿੱਟਾ ਖਤਮ ਕਰੂੰਗੇ, ਔਰ ਉਸ ਤੋਂ ਬਾਅਦ ਆਮ ਆਦਮੀ ਨੇ ਕਿਹਾ ਕਿ ਅਸੀਂ ਚੌਵੀ ਘੰਟਿਆਂ 'ਚ ਚਿੱਟਾ ਖਤਮ ਕਰ ਦਾਂਗੇ, ਇੱਕ ਹਫ਼ਤੇ ਦਾ ਟਾਈਮ ਚਾਹੀਦਾ, ਅਸੀਂ ਚਿੱਟਾ ਖਤਮ ਕਰ ਦਿਆਂਗੇ। ਪਰ ਇਹ ਸਰਕਾਰ ਨੇ ਵੀ ਚਿੱਟੇ ਵੱਲ ਕੋਈ ਧਿਆਨ ਨਹੀਂ ਦਿੱਤਾ ਔਰ ਜਿਹੜੇ ਅੰਮ੍ਰਿਤਪਾਲ ਵਰਗੇ ਨੌਜਵਾਨ ਜੁਝਾਰੂ ਸਾਥੀ ਬੱਚਿਆਂ ਨੂੰ ਅੰਮ੍ਰਿਤ ਛਕਾਉਣ ਵੱਲ ਤੋਰ ਤੋਰ ਰਹੇ ਸੀ, ਇਹਨਾਂ ਨੇ ਉਹਨਾਂ ਦੇ ਉੱਤੇ ਵੀ ਝੂਠੇ ਜਿਹੜੇ ਐਨ ਐਸ ਏ ਦੇ ਪਰਚੇ ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਪਹੁੰਚਾਤਾ ਔਰ ਜਿਹੜਾ ਬਾਕੀ ਲੋਕ ਹੈ ਉਹਨਾਂ ਦੇ ਉੱਤੇ ਦਹਿਸ਼ਤ ਪੈਦਾ ਕਰਤੀ ਵੀ ਜੇਕਰ ਕੋਈ ਇਹ ਸਰਕਾਰ ਦੇ ਖਿਲਾਫ ਬੋਲੇਗਾ ਤਾਂ ਉਹਦੇ ਉੱਤੇ ਜਿਹੜਾ ਮਤਲਬ ਪਰਚਾ ਦਰਜ ਕਰਕੇ ਅੰਦਰ ਠੋਕ ਦਿੱਤਾ ਜਾਊਗਾ। ਇਸ ਕਰਕੇ ਜਿਹੜਾ ਚਿੱਟਾ ਹੈ ਇਹ ਬਹੁਤ ਹੀ ਖਤਰਨਾਕ ਰੁਝਾਨ ਹੈ। ਇਹਨੂੰ ਸਰਕਾਰਾਂ ਨੇ ਹੀ ਮਤਲਬ ਪਹਿਲਾਂ ਸ਼ੁਰੂਆਤ ਦੇ ਵਿੱਚ ਪ੍ਰਮੋਟ ਕੀਤਾ, ਤਾਂ ਇਸ ਕਰਕੇ ਸਾਨੂੰ ਜਿਹੜਾ ਚਿੱਟਾ ਹੈ ਇਹ ਸਰਕਾਰਾਂ ਨੂੰ ਅਸੀਂ ਬੇਨਤੀ ਵੀ ਕਰਦੇ ਹਾਂ ਕਿ ਤੁਸੀਂ ਆਪਣੇ ਮਤਲਬ ਕਰੋੜਾਂ ਅਰਬਾਂ ਰੁਪਈਆ ਇਕੱਠਾ ਕਰਨ ਦੇ ਲਈ ਮਤਲਬ ਤੁਸੀਂ ਜਿਹੜੇ ਇੱਥੋਂ ਦੇ ਪੰਜਾਬ ਦੇ ਲੋਕ ਹੈ ਜਾਂ ਹਰਿਆਣੇ ਦੇ ਲੋਕ ਹੈ ਜਾਂ ਦੇਸ਼ ਦੇ ਲੋ ਨੌਜਵਾਨ ਹੈ, ਉਹਨਾਂ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਕਰੋ। ਇਹ ਚਿੱਟੇ ਨੂੰ ਜਿਹੜੀ ਨੱਥ ਹੈ ਜਲਦੀ ਪਾਈ ਜਾਣੀ ਚਾਹੀਦੀ ਹੈ। ਔਰ ਅਸੀਂ ਇੱਕ ਹੋਰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਦੋ ਹਜ਼ਾਰ ਨੌ ਦੇ ਵਿੱਚ ਇੱਕ ਸੈਂਟਰ ਗੌਰਮੈਂਟ ਨੇ ਕਾਨੂੰਨ ਬਣਾਇਆ ਸੀ R T E, right to education. ਉਹ ਜਿਹੜਾ ਦੋ ਹਜ਼ਾਰ ਨੌ ਦਾ ਕਾਨੂੰਨ ਬਣਿਆ ਹੋਇਆ ਪੂਰੇ ਦੇਸ਼ ਦੇ ਵਿੱਚ ਕਿਤੇ ਥੋੜ੍ਹਾ ਕਿਤੇ ਬਹੁਤਾ ਲਾਗੂ ਹੋ ਚੁੱਕਿਆ, ਇੰਪਲੀਮੈਂਟ ਕਰ ਦਿੱਤਾ ਗਿਆ। ਪਰ ਦੋ ਹਜ਼ਾਰ ਨੌ ਤੋਂ ਬਾਅਦ ਜਿੰਨੀਆਂ ਵੀ ਸਰਕਾਰਾਂ ਪੰਜਾਬ 'ਚ ਆਈਆਂ, ਕਿਸੇ ਵੀ ਸਰਕਾਰ ਨੇ ਉਹ ਜਿਹੜਾ ਕਾਨੂੰਨ ਪੰਜਾਬ 'ਚ ਲਾਗੂ ਨਹੀਂ ਕੀਤਾ, ਉਹਨੂੰ ਆਨੀ ਬਹਾਨੀ ਮਤਲਬ ਦੂਰ ਰੱਖਿਆ, ਜਿਹਦੇ ਵਿੱਚ ਪੱਚੀ ਪਰਸੈਂਟ ਸੀਟਾਂ ਮਤਲਬ ਜਿਹੜਾ ਚਾਹੇ ਉਹ ਕਿਸੇ ਵੀ ਜਾਤੀ ਦਾ ਹੋਵੇ, ਉਹ ਕਿਸੇ ਸ਼ਡਿਊਲ ਕਾਸਟ ਜਾਂ ਬੈਕਵਰਡ ਕਲਾਸ ਦੀ ਗੱਲ ਨਹੀਂ, ਕਿਸੇ ਵੀ ਜਾਤੀ ਦਾ ਹੋਵੇ, ਜਿਹੜਾ ਗਰੀਬ ਹੈ ਉਹਦੇ ਬੱਚੇ ਦੀ ਪੜ੍ਹਾਈ ਬਿਲਕੁਲ ਫ੍ਰੀ, ਪੱਚੀ ਪਰਸੈਂਟ ਸੀਟਾਂ ਜਿਹੜੇ ਵੱਡੇ ਵੱਡੇ ਕਨਵੈਂਟ ਸਕੂਲ ਹੈ, ਚਾਹੇ ਯਾਦਵਿੰਦਰਾ ਸਕੂਲ ਹੋਵੇ, ਇਹਦੇ ਵਿੱਚ ਵੀ ਪੱਚੀ ਪਰਸੈਂਟ ਸੀਟਾਂ ਗਰੀਬਾਂ ਦੇ ਬੱਚਿਆਂ ਨੂੰ ਮਿਲ ਸਕਦੀਆਂ। ਪਰ ਜਿਹੜੀਆਂ ਸਰਕਾਰਾਂ ਉਹ ਨਹੀਂ ਚਾਹੁੰਦੀਆਂ ਕਿ ਇੱਥੋਂ ਦੇ ਜਿਹੜੇ ਬੱਚੇ ਹੈ ਉਹ ਪੜ੍ਹ ਲਿਖ ਕੇ ਆਪਣਾ ਜੀਵਨ ਵਧੀਆ ਬਸਰ ਕਰਨ। ਉਹ ਇੱਥੇ, ਕਿਉਂਕਿ ਮੈਂ ਇੱਕ ਪੰਜਾਬੀ ਦੀ ਕਹਾਵਤ ਹੈ ਬਈ ਜਿਹੜੇ ਬਾਹਰ ਦੀਆਂ ਸਰਕਾਰਾਂ ਹੈ ਉਹ ਆਪਣੇ ਦੇਸ਼ ਦੇ ਬੱਚਿਆਂ ਨੂੰ, ਦੇਸ਼ ਦੇ ਲੋਕਾਂ ਨੂੰ ਪੜ੍ਹਾ ਲਿਖਾ ਕੇ ਉਹਨਾਂ ਦੇ ਉੱਤੇ ਰਾਜ ਕਰਨੀਆਂ ਚਾਹੁੰਦੀਆਂ, ਪਰ ਜਿਹੜੀ ਸਾਡੇ ਭਾਰਤ ਦੀਆਂ ਸਰਕਾਰਾਂ, ਭਾਰਤ ਦੀਆਂ ਸਰਕਾਰਾਂ ਦੇਸ਼ ਦੇ ਲੋਕਾਂ ਨੂੰ ਅਨਪੜ੍ਹ ਅਤੇ ਅੰਧ ਵਿਸ਼ਵਾਸੀ ਰੱਖ ਕੇ ਰਾਜ ਕਰਨਾ ਚਾਹੁੰਦੀਆਂ, ਕਿਉਂਕਿ ਜੇ ਪੜ੍ਹੇ ਲਿਖੇ ਬੱਚੇ ਹੋਣਗੇ ਤਾਂ ਉਹ ਰੁਜ਼ਗਾਰ ਮੰਗਣਗੇ, ਜੇ ਰੁਜ਼ਗਾਰ ਮੰਗਣਗੇ, ਇਹ ਰੁਜ਼ਗਾਰ ਦੇਣਾ ਨਹੀਂ ਚਾਹੁੰਦੇ, ਤਾਂ ਫਿਰ ਉਹ ਰਾਜ ਕੱਲ੍ਹ ਨੂੰ ਰਾਜ ਮੰਗਣਗੇ। ਤਾਂ ਇਸ ਕਰਕੇ ਇਹ ਲੋਕਾਂ ਬੱਚਿਆਂ ਨੂੰ, ਜਿਹੜੇ ਲੋਕ ਇੱਥੋਂ ਦੇ, ਉਹਨਾਂ ਨੂੰ ਅਨਪੜ੍ਹ ਅਤੇ ਅੰਧ ਵਿਸ਼ਵਾਸੀ ਰੱਖ ਕੇ ਰਾਜ ਕਰਨਾ ਚਾਹੁੰਦੇ ਆ। ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਜੇਕਰ ਤੁਸੀਂ ਨਗਲਾ ਸਾਹਿਬ ਵਰਗਿਆਂ ਨੂੰ, ਲੀਡਰਾਂ ਨੂੰ ਵੋਟਾਂ ਵੱਧ ਤੋਂ ਵੱਧ ਪਾ ਕੇ ਜਿਤਾ ਕੇ ਪਾਰਲੀਮੈਂਟ 'ਚ ਭੇਜਦੇ ਆ, ਤਾਂ ਉਹ ਜਿਹੜਾ ਕਾਨੂੰਨ ਹੈ ਉਹ ਇੱਥੇ ਲਾਗੂ ਕੀਤਾ, ਹਰ ਇੱਕ ਦੇ ਬੱਚਿਆਂ ਨੂੰ ਜਿਹੜਾ ਉਹ ਫ੍ਰੀ ਐਜੂਕੇਸ਼ਨ ਕਰੀ ਜਾਊਗੀ। ਇਹ ਨਗਲਾ ਸਾਹਿਬ ਨੇ ਆਪਣੇ ਚੋਣ ਮੈਨੀਫੈਸਟੋ ਵਿੱਚ ਵੀ ਮਤਲਬ ਲਿਖਿਆ।
ਸੋ ਇਹ ਸਰਦਾਰ ਅ, ਅਵਤਾਰ ਸਿੰਘ ਨਗਲਾ, ਆਜ਼ਾਦ ਉਮੀਦਵਾਰ ਸ਼੍ਰੀ ਅਨੰਦਪੁਰ ਸਾਹਿਬ, ਤੇ ਲਖਵੀਰ ਸਿੰਘ ਜੀ ਬਡਾਲਾ, ਜਿਨ੍ਹਾਂ ਦਾ ਕਹਿਣਾ ਹੈ ਕਿ ਸਰਕਾਰਾਂ ਕੋਈ ਵੀ ਹੋਣ, ਰਵਾਇਤੀ ਪਾਰਟੀਆਂ ਕਾਂਗਰਸ, ਅਕਾਲੀ, ਬੀਜੇਪੀ, ਆਮ ਆਦਮੀ ਪਾਰਟੀ ਨਸ਼ਿਆਂ ਨਾਲ ਹੀ ਨੌਜਵਾਨਾਂ ਨੂੰ ਅਮ, ਨਸ਼ਿਆਂ ਦੇ ਦਲਦਲ 'ਚ ਫਸਾ ਕੇ ਰਾਜ ਕਰਨਾ ਚਾਹੁੰਦੀਆਂ, ਅਨਪੜ੍ਹ ਰੱਖ ਕੇ ਉਹਨਾਂ ਨੂੰ ਕੋਈ ਕਿਸੇ ਪੱਖੋਂ ਵੀ ਜਾਗਰਤ ਹੋਣ ਤੋਂ ਰੋਕ ਰਹੀਆਂ ਹਨ, ਤਾਂ ਕਿ ਸਾਡਾ ਲੁੱਟ ਖਸੁੱਟ ਦਾ ਤੇ ਰਾਜ ਕਰਨ ਦਾ ਸਿਲਸਿਲਾ ਚੱਲਦਾ ਰਹੇ। ਧੰਨਵਾਦ।